ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਂਹ ਲੁਡਾਈਏ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਜੀ ਨੇ ਜਿਹੜੀ ਸੇਵਾ ਝੋਲੀ ਵਿੱਚ ਪਾਈ ਸੀ, ਇਹ ਤੁਹਾਡੇ ਸੰਗਤ ਦੇ ਸਹਿਯੋਗ ਦੇ ਨਾਲ ਉਹ ਸੇਵਾ ਸਾਰੀ ਸੰਪੂਰਨ ਹੋ ਗਈ ਹੈ। ਥੋੜੇ ਦਿਨ ਪਹਿਲਾਂ ਅਸੀਂ ਵੀਡੀਓ ਪਾਈ ਸੀ ਬਣਾ ਕੇ। ਮੈਂ ਕਦੀ ਵੈਸੇ ਇਹ ਵੀਡੀਓ ਬਣਾ ਕੇ ਪਹਿਲਾਂ ਨਹੀਂ ਪਾਈ ਵੀ ਇਹ ਇਹਨਾਂ ਨੂੰ ਲੋੜ ਆ ਤੇ ਇਹਨਾਂ ਇਹਨਾਂ ਦੀ ਮਦਦ ਕੀਤੀ ਜਾਵੇ, ਤੇ ਐਰਕੀ ਇਹਨਾਂ ਦੀ ਵੀਡੀਓ ਬਣਾ ਕੇ ਪਾਈ ਗਈ ਸੀ ਵੀ ਇਹ ਬੱਚੇ ਦਾ ਆਪਾਂ ਦਾਖਲਾ ਕਰਾਉਣਾ ਸਕੂਲ ਵਿੱਚ, ਤੇ ਤੁਸੀਂ ਸਾਰਿਆਂ ਨੇ ਜਿਹੜਾ ਦਸਵੰਧ ਭੇਜਿਆ, ਉਸ ਦਸਵੰਧ ਨਾਲ ਇਹ ਕਾਰਜ ਸੰਪੂਰਨ ਹੋ ਗਿਆ। ਬੱਚੇ ਨੂੰ ਸਕੂਲ ਦੀਆਂ ਕਿਤਾਬਾਂ, ਕਾਪੀਆਂ ਤੇ ਯੂਨੀਫਾਰਮ ਤੇ ਜਿਹੜਾ ਪਿਛਲਾ ਥੋੜਾ ਬਕਾਇਆ ਸੀ, ਉਹ ਵੀ ਬਕਾਇਆ ਦੇ ਦਿੱਤਾ ਗਿਆ ਹੈ। ਆ ਮੇਰੇ ਕੋਲ ਦੋ ਰਸੀਦਾਂ ਵਾ ਸਕੂਲ ਦੀਆਂ, ਇਹ ਤੁਹਾਨੂੰ ਨਾਲ ਅੱਗੇ ਮੈਂਸ਼ਨ ਕਰ ਦਿੱਤੀਆਂ ਜਾਣਗੀਆਂ, ਜਿਹੜੀਆਂ ਮਤਲਬ ਕਿ ਜਿਹੜਾ ਬਕਾਇਆ ਸੀ ਜਾਂ ਜਿੰਨੇ ਪੈਸੇ ਲੱਗੇ ਆ। ਇਹ ਟੋਟਲ ਸੱਤ ਹਜ਼ਾਰ ਰੁਪਈਆ ਕਿਤਾਬਾਂ ਦਾ, ਕਾਪੀਆਂ ਦਾ ਅਤੇ ਜਿਹੜਾ ਪਹਿਲਾ ਬਕਾਇਆ ਸੀ ਸੱਤ ਹਜ਼ਾਰ ਰੁਪਈਆ ਉਹ ਲੱਗਾ ਜੇ, ਅਤੇ ਚੌਦਾਂ ਸੌ ਚਾਲੀ ਰੁਪਈਏ ਜਿਹੜੀਆਂ ਦੋ ਯੂਨੀਫਾਰਮਾਂ ਨੇ, ਹਫਤੇ ਵਿੱਚ ਦੋ ਯੂਨੀਫਾਰਮ ਚੱਲਦੀਆਂ ਵਾ, ਉਹ ਦੋ ਯੂਨੀਫਾਰਮਾਂ ਲਈਆਂ ਵਾ ਜਿਹਦਾ ਚੌਦਾਂ ਸੌ ਚਾਲੀ ਰੁਪਈਏ ਲੱਗੇ ਆ। ਮਤਲਬ ਕਿ ਟੋਟਲ ਅੱਠ ਹਜ਼ਾਰ ਚਾਰ ਸੌ ਚਾਲੀ ਰੁਪਈਏ ਇਹ ਸੇਵਾ ਲੱਗੀ ਆ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਗੁਰਮੁਖ ਪਿਆਰੇ ਨੇ ਇਹ ਸੇਵਾ ਦਿੱਤੀ ਆ। ਇਸੇ ਤਰ੍ਹਾਂ ਸੇਵਾ ਕਰਦੇ ਰਹੋ ਅਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਇਸੇ ਤਰ੍ਹਾਂ ਹੁੰਦੀ ਰਹੇ। ਮੈਂ ਮਾਤਾ ਨੂੰ ਬੇਨਤੀ ਕਰਦਾ ਕਿ ਇਹ ਸੰਗਤ ਦਾ ਧੰਨਵਾਦ ਕਰ ਦੇਣ। ਮਾਤਾ ਜੀ।
ਹਾਂਜੀ, ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਜੀ ਨੇ ਬਹੁਤ ਚੜ੍ਹਦੀ ਕਲਾ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਤੁਸੀਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨ ਵਾਸਤੇ ਤੁਸੀਂ ਆਪ ਵੀ ਆ ਸਕਦੇ ਜੀ ਅਤੇ ਆਪ ਚੱਲ ਕੇ ਵੀ ਸੇਵਾ ਕਰ ਸਕਦੇ ਜੀ। ਦਸਵੰਧ ਦੇਣ ਵਾਸਤੇ ਨੜਿਨਵੇਂ ਇੱਕ ਸੰਤਾਲੀ ਨੱਬੇ ਅੱਠ ਸਤੱਤਰ ਤੇ ਫੋਨ ਜਾਂ ਮੈਸੇਜ ਕਰ ਸਕਦੇ ਜੀ ਅਤੇ ਦਸਵੰਧ ਦੇ ਸਕਦੇ ਜੀ। ਤੇ ਸਾਰੇ ਅਰਦਾਸ ਕਰਿਓ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਸੇਵਾਵਾਂ ਰਹਿੰਦੇ ਸਵਾਸਾਂ ਤੱਕ ਇਸੇ ਤਰ੍ਹਾਂ ਚੱਲਦੀਆਂ ਰਹਿਣ, ਤੇ ਜਿਹੜੇ ਮੇਰੇ ਵੀਰ ਨਾਲ ਚੱਲ ਕੇ ਮੇਰੇ ਨਾਲ ਸੇਵਾ ਨਿਭਾਉਂਦੇ ਆ, ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ ਅਤੇ ਇਹ ਨਾਲ ਚੱਲ ਕੇ ਹਰ ਜਗ੍ਹਾ ਤੇ ਸੇਵਾ ਨਿਭਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।